ਵੇਖ ਲਾ ਸਿਮਰਤ, ਤੂੰ ਚਾਹ ਪਾਣੀ ਬਣਾਉਣ ਗਈ ਤੇ ਉਹ ਚੱਲ ਵੀ ਗਏ ਆ, ਚਾਹ ਵੀ ਨਹੀਂ ਕਿਤੇ ਪੀ ਕੇ ਗਏ। ਮਾਮੀ ਤੇਰੀ ਦੀ ਨਾ ਆਕੜ ਬੜੀ ਵੈਸੇ। ਆਹ ਤੂੰ ਚੰਗਾ ਕੀਤਾ ਈ ਕਿ ਸੂਟ ਚੇਂਜ ਕਰ ਲਿਆ। ਉਹ ਤੂੰ ਨਾ ਸੇਵਕ ਦੀ ਪਸੰਦ ਕਰਕੇ ਪਾਇਆ ਸੀ ਨਾ, ਪਰ ਗਰਮੀ ਵੀ ਲੱਗਦੀ ਉਹਦੇ ਵਿੱਚ।
ਹੂੰ ਹਾਂਜੀ ਮੰਮੀ, ਮੈਂ ਤਾਰੀ ਚੇਂਜ ਕਰ ਆਈ, ਮੈਂ ਕਿਹਾ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਪਾਇਆ ਜਾਣਾ।
ਹਾਂ, ਨਾਲੇ ਹੁਣ ਆਪਾਂ ਬਾਜ਼ਾਰ ਵੀ ਜਾਣਾ ਵਾ, ਸੇਵਕ ਦੀ ਸਾਰੀ ਤਿਆਰੀ ਕਰਨੀ ਹੈ, ਹਲਕਾ ਫੁਲਕਾ ਵਧੀਆ ਰਹਿਣਾ ਸੂਟ।
ਹਾਂਜੀ ਮੰਮੀ, ਤੁਸੀਂ ਨਾ ਏਦਾਂ ਕਰੋ, ਚਾਹ ਪੀ ਲਓ ਤੇ ਮੈਂ ਉਹਨਾਂ ਦੀ ਪੈਕਿੰਗ ਵਗੈਰਾ ਸਾਰਾ ਕੁਝ ਕਰ ਦਿੰਦੀ ਹਾਂ, ਠੀਕ ਹੈ?
ਹਾਂ, ਨਹੀਂ, ਪਹਿਲੇ ਪਹਿਲੇ ਬਾਜ਼ਾਰੋਂ ਲੈ ਆਈਏ ਨਾ ਸਮਾਨ, ਫਿਰ ਇੱਕੋ ਵਾਰੀ ਪੈਕਿੰਗ ਕਰੀ।
ਅੱਛਾ, ਪਹਿਲਾਂ ਬਾਜ਼ਾਰ ਜਾਣਾ? ਚਲੋ ਠੀਕ ਹੈ, ਠੀਕ ਹੈ।
ਹਾਂ, ਬਾਜ਼ਾਰ ਦਾ ਕੰਮ। ਚੱਲ ਚਾਹ ਪੀ ਲਾ, ਫਿਰ ਚੱਲੀਏ। ਵੈਸੇ ਸਿਮਰਤ ਪੁੱਤ, ਇੱਕ ਗੱਲ ਕਵਾਂ?
ਹਾਂਜੀ।
ਦਾਦੀ ਤੇਰੀ ਨਾ ਜਿੱਦਾਂ ਮਰਜ਼ੀ ਹੈਗੀ, ਪਰ ਨਾ ਮੈਨੂੰ ਲੱਗਣ ਡਿਆ ਕਿ ਉਹਨਾਂ ਨੂੰ ਪਛਤਾਵਾ ਬੜਾ ਸੀ ਆਪਣੇ ਕੀਤੇ ਦਾ, ਅੰਦਰੋਂ ਨਾ ਟੁੱਟੀ ਪਈ ਲੱਗਦੀ ਸੀ।
ਹੂੰ ਮੰਮੀ, ਹੁਣ ਟੁੱਟਣ ਦਾ ਕੀ ਫਾਇਦਾ? ਜਦੋਂ ਮੈਨੂੰ ਸਾਂਭ ਕੇ ਰੱਖਣਾ ਹੈ ਨਾ, ਉਦੋਂ ਤਾਂ ਉਹਨਾਂ ਨੇ ਮੇਰੀ ਪਰਵਾਹ ਨਹੀਂ ਕੀਤੀ। ਹੁਣ ਉਹਨਾਂ ਦੇ ਅੱਥਰੂਆਂ ਨੂੰ, ਉਹਨਾਂ ਦੇ ਦਰੇਗ ਨੂੰ ਹੁਣ ਮੈਂ ਕੀ ਕਰਨਾ? ਜਦੋਂ ਟਾਈਮ ਹੀ ਨਾ, ਕਹਿੰਦੇ ਹੁੰਦੇ ਨਾ, ਵੇਲਾ ਉਦੋਂ ਚੰਗਾ ਜਿਹੜਾ ਸਾਂਭਿਆ ਜਾਵੇ। ਲੰਘੇ ਟਾਈਮ ਨੂੰ ਅਸੀਂ ਕੀ ਕਰਨਾ? ਚਲੋ ਤੁਸੀਂ ਛੱਡੋ ਉਹਨਾਂ ਦੀਆਂ ਗੱਲਾਂ, ਤੁਸੀਂ ਚਾਹ ਪੀਓ।
ਇਹ ਵੀ ਗੱਲ ਹੈਗੀ ਪੁੱਤ, ਉਦੋਂ ਉਹਨਾਂ ਨੇ ਵੇਲਾ ਸਾਂਭਿਆ ਨਹੀਂ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੈ।
ਮੰਮੀ, ਪਰ ਸਭ ਤੋਂ ਜ਼ਿਆਦਾ ਦੁੱਖ ਮੈਨੂੰ ਇਸ ਗੱਲ ਦਾ ਵਾ ਕਿ ਜਿੱਦਾਂ ਮਰਜ਼ੀ ਸੀ ਨਾ, ਮੇਰਾ ਪਿਓ ਹੀ ਚੰਗਾ ਹੀ ਮਾੜਾ ਹੀ, ਮੇਰੇ ਨਾਲ ਜੋ ਕੁਝ ਵੀ ਕੀਤਾ, ਪਰ ਇਹਨਾਂ ਨੇ ਇੱਕ ਵਾਰੀ ਦੱਸਣਾ ਤੇ ਚਾਹੀਦਾ ਸੀ। ਹੁਣ ਆ ਕੇ ਦੱਸਣ ਦੇ ਆ ਕਿ ਤੇਰਾ ਪਿਓ ਚੱਲ ਵਸਿਆ। ਘੱਟੋ ਘੱਟ ਪਹਿਲਾਂ ਟਾਈਮ ਸਿਰ ਦੱਸ ਦਿੰਦੇ, ਮੈਨੂੰ ਮੂੰਹ ਤੇ ਵੇਖਣ ਨੂੰ ਉਹਨਾਂ ਨਾਲ ਮਿਲ ਜਾਂਦਾ। ਹੁਣ ਆ ਕੇ ਪਿਆਰ ਦੇ ਕੇ ਚੱਲ ਗਿਆ। ਮੈਂ ਇਹੋ ਜਿਹੇ ਪਿਆਰ ਨੂੰ ਕੀ ਕਰਨਾ? ਤੁਹਾਡੇ ਸਾਹਮਣੇ ਜਦੋਂ ਸਮਾਨ ਦੇ ਕੇ ਨਾ, ਮੈਂ ਇੱਕ ਵਾਰੀ ਖੋਲ ਕੇ ਵੀ ਨਹੀਂ ਵੇਖਿਆ, ਉੱਦਾਂ ਦੇ ਉੱਦਾਂ ਪਿਆ ਵਾ। ਮਹਾਰਾਜ ਨੇ ਸਭ ਕੁਝ ਤੇ ਮੈਨੂੰ ਦੇ ਦਿੱਤਾ ਵਾ। ਤੁਸੀਂ ਮਿਲੇ ਜੇ, ਮੈਨੂੰ ਪਿਆਰ ਮਿਲਿਆ ਵਾ, ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ ਹੁਣ।
ਇਹ ਤੇ ਗੱਲ ਹੈਗੀ ਪੁੱਤ, ਜਦੋਂ ਤੇਰਾ ਪਿਓ ਏਦਾਂ ਹੋਇਆ ਸੀ ਨਾ, ਉਦੋਂ ਹੀ ਸੱਦ ਲੈਂਦੇ, ਚੱਲ ਆਖਰੀ ਵਾਰੀ ਜਾਂਦੀ ਵਾਰੀ ਕਹਿੰਦੇ ਹੁੰਦੇ ਨਾ ਮੂੰਹ ਹੀ ਵੇਖ ਲੈਂਦੀ। ਤੇ ਉਹ ਵੀ ਕੀ ਪਤਾ ਤੈਨੂੰ ਯਾਦ ਕਰਦਾ ਕਰਦਾ ਹੀ ਨਹੀਂ ਗਿਆ। ਮਾਂ ਨੇ ਪੇਸ਼ ਹੀ ਨਹੀਂ ਜਾਣ ਦਿੱਤੀ ਹੋਣੀ ਤੇਰੇ ਪਿਓ ਦੀ। ਜਿਹੜੀ ਦਾਦੀ ਜਿਹੜੀ ਨਾ ਬਹੁਤ ਤੇਜ਼ ਵੀ ਲੱਗਦੀ ਵਿੱਚੋਂ ਵਿੱਚ ਮੈਨੂੰ।
ਮੰਮੀ, ਤਾਰੀ ਤੇ ਮੈਂ ਤੁਹਾਨੂੰ ਕਹਿਣ ਦੀ ਨਾ, ਜਦੋਂ ਸਭ ਤੋਂ ਜ਼ਿਆਦਾ ਲੋੜ ਮੈਨੂੰ ਉਹਨਾਂ ਦੀ ਸੀ ਨਾ, ਉਦੋਂ ਨਹੀਂ ਮੇਰੇ ਨਾਲ ਖਲੋਤੇ, ਤੇ ਹੁਣ ਮੈਂ ਕੀ ਕਰਨਾ ਉਹਨਾਂ ਨੂੰ?
ਚੱਲ ਕੋਈ ਨਹੀਂ ਧੀਏ, ਤੂੰ ਆਪਣਾ ਮਨ ਨਾ ਹੌਲਾ ਕਰਿਆ ਕਰ, ਕੋਈ ਗੱਲ ਨਹੀਂ।
ਮਾਸੀ ਜੀ,
ਮੈਨੂੰ ਚੇਤਾ ਭੁੱਲ ਗਿਆ, ਤੈਨੂੰ ਪਤਾ ਬੁੱਢਿਆਂ ਨੂੰ ਚੇਤਾ ਰਹਿੰਦਾ ਵਾ। ਆਹ ਮੈਂ ਕੁੜੀ ਨੂੰ ਦੇਣਾ ਹੀ ਸੀ।
ਨਾ ਆ ਵੀ ਕੀ ਚੇਤਾ ਆਇਆ, ਫੇਰ ਕਦੀ ਦੇ ਦਿੰਦੇ। ਦੱਸ ਮੈਨੂੰ ਫੜਾ ਦੋ ਕਾਗਜ਼, ਲਿਖਤ ਪੜਤ ਸਾਰੀ ਤੁਸੀਂ ਉਹਦੇ ਨਾਂ ਦੀ ਕਰਤੀ ਐ ਤੇ ਦੇ ਦਿਓ ਮੈਨੂੰ।
ਤੇ ਚੱਲ ਪੁੱਤ, ਮੈਂ ਉਹਦੇ ਹੱਥ 'ਚ ਧਰ ਦਾਂਗੀ, ਤੈਨੂੰ ਕੀ ਇਤਰਾਜ਼ ਹੈ ਇਸ ਗੱਲ 'ਚ ਦੱਸ?
ਬਾਰ-ਬਾਰ ਅਗਲੇ ਦੇ ਘਰ ਜਾਂਦੇ ਚੰਗੇ ਲੱਗਦੇ ਆ?
ਤੇ ਮੈਂ ਕਿਹੜਾ ਪੁੱਤ ਉੱਥੋਂ ਕੁਛ ਚੁੱਕ ਲਿਆਉਣਾ, ਫੜਾ ਕੇ ਤੇ ਆ ਜਾਣਾ।
ਥੋੜੀ ਇੱਜ਼ਤ ਕਰਾ ਕੇ ਆਏ ਹੋ, ਹੋਰ ਇੱਜ਼ਤ ਕਰਵਾਣੀ ਜੇ ਹੁਣ ਜਾ ਕੇ। ਉਹ ਕੁੜੀ ਨੂੰ ਜਦੋਂ ਤੁਸੀਂ ਲਿਫਾਫਾ ਫੜਾਇਆ ਨਾ, ਉਹ ਮੈਂ ਤਾਂ ਦੋ ਮਿੰਟ ਜਰਾ ਬਾਹਰ ਹੋ ਗਈ, ਕੁੜੀ ਮੇਰੀ ਦਾ ਫੋਨ ਆ ਗਿਆ ਸੀ। ਮੈਂ ਵੇਖਦੀ ਵੀ ਸਾਂ ਬਾਰੀ ਚੋਂ ਪਿੱਛੋਂ ਕਿ ਜਿਹੜੇ ਸ- ਉਹਨੇ ਮਨ ਦੇ ਭਾਅ ਨਾਲ ਲਿੱਤਾ, ਮੈਨੂੰ ਤਾਂ ਲੱਗਦਾ ਉਹਨੇ ਹੱਥ ਲਾ ਕੇ ਮੁੜ ਕੇ ਵੇਖਿਆ ਵੀ ਨਹੀਂ ਹੋਣਾ, ਤੇ ਇਹਨੂੰ ਉਹਨੇ ਕੀ ਕਰਨਾ ਵਾ।
ਚੱਲ ਪੁੱਤ, ਉਹ ਉਹਦੀ ਮਰਜ਼ੀ, ਜਿਹੜੇ ਮੇਰੇ ਫਰਜ਼ ਸੀ ਮੈਂ ਆਪਣੇ ਪੂਰੇ ਕਰ, ਮੇਰਾ ਕੀ ਪਤਾ ਪੁੱਤ।
ਮੈਨੂੰ ਇੱਕ ਗੱਲ ਮਾਸੀ ਦੱਸੋ, ਆ ਪੋਤਰੀ ਤੁਹਾਡੀ ਮੈਂ ਪਾਲਤੀ, ਸਾਰਾ ਕੁਝ ਕੀਤਾ, ਮੈਨੂੰ ਕੀ ਪਿਆਰ ਨਾ ਦਿੱਤਾ ਜੇ ਕਦੀ ਕੁਛ? ਕਦੀ ਸੋਚਿਆ ਜੇ ਕਿ ਲੈ ਇਹਨੇ ਮੇਰੀ ਧੀ ਸਾਂਭੀ ਸੀ, ਕੁਝ ਕੀਤਾ ਵੈ, ਮੈਂ ਵੀ ਇਹਦਾ ਕੁਝ ਸੋਚ ਲਾਂ? ਜਿੰਨੇ ਸਭ ਕੁਝ ਕੀਤਾ, ਜਿੰਨੇ ਇੱਥੋਂ ਤੱਕ ਤੁਹਾਡੀ ਧੀ ਨੂੰ ਪਹੁੰਚਾਇਆ ਪੋਤਰੀ ਨੂੰ, ਉਹਦੇ ਲਈ ਤਾਂ ਤੁਹਾਡੇ ਕੋਲ ਕੋਈ ਹੈ ਨਹੀਂ। ਦੋ ਮਿੱਠੇ ਬੋਲ ਵੀ ਨਹੀਂ ਗਏ, ਪੰਜਾਹ ਗੱਲਾਂ ਮੈਨੂੰ ਕਰਤੀਆਂ ਜੇ।
ਪੁੱਤ, ਗੱਲਾਂ ਤੇ ਤੂੰ ਮੈਨੂੰ ਕਰਦੀ ਆ, ਜੇ ਤੂੰ ਮੇਰੇ ਨਾਲ ਪਿਆਰ ਨਾ ਕਰਦੀ ਤੇ ਮੈਂ ਵੀ ਤੇਰੇ ਲਈ ਕੁਛ ਪਿਆਰ ਨਾਲ ਸੋਚਦੀ ਵੀ ਸਾਂਭੀ ਆ, ਪਾਲੀ ਆ, ਵਿਆਹੀ ਆ।
ਛੱਡੋ, ਲੋਕਾਂ ਨੂੰ ਤਮਾਸ਼ਾ ਨਾ ਹੀ ਵਿਖਾਈਏ ਤੇ ਚੰਗੀ ਗੱਲ ਹੈ।
ਮੈਂ ਨੀ ਪੁੱਤ ਵਿਖਾਉਂਦੀ, ਤੂੰ ਹੀ ਕਰਦੀ ਜੋ ਕੁਛ ਕਰਦੀ ਆ।
ਅਜੇ ਵੀ ਮੇਰੇ ਸਿਰ ਸਵਾ ਤੁਰੋ, ਅਗਲਿਆਂ ਨੇ ਕਹਿਣਾ ਫੇਰ ਮੂੰਹ ਚੁੱਕ ਕੇ ਆ ਗਏ ਨੇ।
ਤੂੰ ਤੂੰ ਬੋਲਣੋਂ ਤੇ ਹਟਦੀ ਨੀ।
ਤੇ ਬੈਠੋ, ਮੈਂ ਇਹਨਾਂ ਨੂੰ ਤਿਆਰ ਕਰ ਲਾਂ, ਠੀਕ ਹੈ?
ਹਾਂ ਚਲ ਠੀਕ ਹੈ, ਕਰ ਲਾ ਤਿਆਰ।
ਬਾਰ-ਬਾਰ ਚੰਗਾ ਲੱਗਦਾ ਵਾ।
ਓਹੋ, ਆ ਜਾ, ਕੋਈ ਗੱਲ ਨਹੀਂ। ਹਾਂ, ਪਰ ਇੱਕੋ ਹੀ ਗੱਲ ਕਰੀ ਜੰਨੀ ਆ। ਭੈਣ ਜੀ ਮਾਫ ਕਰਿਓ, ਮੈਂ ਦੁਬਾਰਾ ਆ ਗਈ।
ਭੈਣ ਤੁਸੀਂ।
ਤੇ ਸਿਮਰਤ ਦੀ ਨਾ ਆ ਇੱਕ ਚੀਜ਼ ਰਹਿ ਗਈ ਸੀ, ਅਮਾਨਤ ਰਹਿ ਗਈ ਸੀ।
ਹਾਂਜੀ ਭੈਣ ਜੀ।
ਕੁੜੀ ਨੂੰ ਬੁਲਾ ਦਿਓ, ਮੈਂ ਸਿਮਰਤ ਨੂੰ ਮਿਲਣਾ।
ਮੈਂ ਪਤਾ ਕੀ ਕਹਿੰਦੀ ਸੀ, ਇਹਨਾਂ ਦਾ ਨਾ ਕੋਈ ਕਾਗਜ਼ ਜ਼ਰੂਰੀ ਰਹਿ ਗਿਆ ਸੀ ਸਿਮਰਤ ਦਾ, ਤੇ ਤੁਸੀਂ ਲੈ ਲਓ, ਅਸੀਂ ਨਿਕਲੀਏ ਜਲਦੀ।
ਹਾਂ ਕੋਈ ਨਹੀਂ,
ਓਹੋ ਅੰਜੂ, ਤੂੰ ਕੀ ਬੋਲੀ ਜਾਨੀ ਹੈ?
ਸੇਵਕ, ਇੱਧਰ ਆਓ, ਕਿੱਥੇ
ਕੋਈ
ਆ ਵੀ
ਜਾਈ ਜਾਂਦੇ ਜੇ?
ਮੈਂ ਬੁਲਾ ਦਿੰਦੀ ਭੈਣ ਜੀ ਇੱਧਰ।
ਸਿਮਰਤ ਹੈਗੀ ਇੱਕ। ਸਿਮਰਤ ਪੁੱਤ, ਇਹ ਸਹੀ ਲੱਗਾ ਤੇ ਸਿਮਰਤ, ਸਿਮਰਤ,
ਗੰਡੇ ਜਿਹੇ ਲਾਡੇ ਮੈਂ ਹੀ ਪਾਉਣੇ ਆਈਆਂ।
ਰਾਜੀ ਤੁਸੀਂ?
ਇਹ ਕੌਣ ਹੈ ਪੁੱਤ?
ਓਏ ਓਏ, ਤੈਨੂੰ ਤੂੰ ਹੀ ਲਾਡੀ ਵਾਲੀਆਂ ਵਾਲ ਵੇ, ਤੈਨੇ ਤੂੰ ਹੀ ਲੱਦਣ ਦੇ ਹੋਰ ਹੇਠ ਵਾਲੀਆਂ ਵੇ ਤੈਨੀਆਂ ਤੂੰ ਹੀ ਲਾਡੀਆਂ ਈ ਆ ਨੀ ਤੇਰੀ ਲਾਡੀਆਂ।
ਤੇਰਾ ਦਿਓਰ ਹੈ ਕਿ ਜੇਠ ਹੈ? ਤੂੰ ਤਾਂ ਕਹਿੰਦੀ ਸੇਵਾ ਕੱਲਾ ਵਾ। ਕੌਣ ਹੈ ਪੁੱਤ ਇਹ? ਅਰੇ ਆਉਣ ਮੁੰਡਿਆ, ਇਹ ਕੌਣ ਹੈ ਸਿਮਰਤ? ਕੌਣ ਆਇਆ ਹੈ? ਕਿੱਦਾਂ ਪੁੱਤ ਤੇਰੇ ਨਾਲ ਹੱਥ ਲਾ ਲਾ ਗੱਲਾਂ ਕਰਨ ਡਿਆ? ਤੇਰਾ ਦੇਰ ਆ ਕਿ ਜੇਠ ਆ ਕਿ ਕੋਈ ਪ੍ਰਾਹੁਣਾ ਆਇਆ?
ਮ- ਮਾਸੀ ਆ ਜਾਓ ਉੱਧਰ, ਕੋਈ ਗੱਲ ਨਹੀਂ।
ਖਲੋ ਜਾ ਨੀ ਤੂੰ। ਅਹ ਪੁੱਤ, ਤੇਰਾ ਘਰ ਵਾਲਾ ਕਿੱਥੇ ਆ? ਸਿਮਰਤ,
ਹੋਰ ਜੀ, ਇਹਨੂੰ ਤਾਂ ਜਾਣਾ ਮੇਰੀ ਵੋਟੀ ਆ ਇਹ।
ਮੈਂ ਕੀ ਵੇਖਣ ਡਈ ਪੁੱਤ, ਇਹ ਕੌਣ ਆ?
ਓਏ ਬੀਬੀ, ਆ ਤੋਣਿਆ।
ਮ- ਮਾਸੀ ਜੀ ਆ ਜਾਓ।
ਬੈਠੋ, ਆ ਜਾਓ, ਬੈਠੋ, ਗੱਲ ਕਰ।
ਭੈਣ ਜੀ, ਮੈਂ ਕੀ ਵੇਖਣ ਡਈ?
ਕੋਈ ਨਹੀਂ ਭੈਣ ਜੀ, ਤੁਹਾਨੂੰ ਦੱਸ ਦੇ, ਹੌਸਲਾ ਰੱਖੋ, ਕੋਈ ਨਹੀਂ, ਤੁਸੀਂ
ਉਹਦਾ ਵੋਟੀ, ਆਪਾਂ ਚੱਲੀਏ, ਖੇਡਣ ਚੱਲੀਏ।
ਆ ਆ ਭੈਣ
ਫੜੋ ਇੱਥੇ।
ਉਹਦਾ ਵੀ।
ਜੀ, ਤੁਹਾਡਾ ਮੁੰਡਾ ਵਾ? ਆ ਕਮਲੇ ਨਾਲ ਵਿਆਹ ਤੀ ਮੇਰੀ ਧੀ।
ਹਾਂਜੀ ਭੈਣ ਜੀ, ਆ ਜਾਓ। ਕੋਈ ਨਹੀਂ ਭੈਣ ਜੀ, ਆਓ ਤੇ ਬਹਿ ਕੇ ਗੱਲ ਕਰਦੇ ਆਪਾਂ।
ਭੈਣ ਜੀ, ਉਹ ਤਾਂ ਨਿਆਣੀ ਸੀ, ਤੁਸੀਂ ਤਾਂ ਸਿਆਣੇ ਸੀ, ਜਿਨ੍ਹਾਂ ਦਾ ਪੁੱਤ ਸੀ।
ਮਾਸੀ ਜੀ,
ਆ ਜਾਓ, ਬਹਿ ਕੇ ਗੱਲ ਕਰਦੇ, ਕੋਈ ਗੱਲ ਨੀ।
ਭੈਣ ਜੀ, ਇਹ ਕੀ ਕੀਤਾ? ਮੇਰੀ ਧੀ ਨਾਲ ਧੱਕਾ ਕੀਤਾ ਭੈਣ ਜੀ।
ਮਾਸੀ ਜੀ, ਕਿਤੇ ਕੋਈ ਧੱਕਾ ਨਹੀਂ ਹੋਇਆ।
ਤੂੰ ਅੰਜੂ ਚੁੱਪ ਕਰ, ਤੂੰ ਇਹ ਚੰਗਾ ਕੰਮ ਨਹੀਂ ਕੀਤਾ।
ਬੀਬੀ, ਬੀਬੀ, ਆ ਤੋਣਿਆ।
ਅੰਜੂ, ਮੈਂ ਤੇਰੇ ਤੇ ਬੜੀ ਬਰਖਲਾਫ
ਤੂੰ ਪੁੱਤ ਚੱਲ
ਆਏ ਬੀਬੀ, ਇਹਨੇ
ਹਾਂ।
ਅੰਦਰ ਚੱਲ ਤੂੰ।
ਮੇਰੀ ਵੋਟੀ ਨੂੰ ਗਾਲਾਂ ਕੱਢੀਆਂ।
ਤੂੰ ਆ ਕਮਲੇ ਨਾਲ ਵਿਆਹ ਤੀ ਮੇਰੀ ਧੀ।
ਉਹ ਮਾਸੀ ਜੀ, ਬਹਿ ਕੇ ਗੱਲ ਸੁਣ ਲਓ।
ਆਹ ਥੋੜੀ ਬਹੁਤੀ ਸ਼ਰਮ ਕਰ ਲੈਂਦੀ, ਕੋਈ ਸੋਚ ਲੈਂਦੀ।
ਭੈਣ ਜੀ ਹੌਸਲਾ ਰੱਖੋ, ਕੋਈ ਨਹੀਂ, ਠੀਕ ਹੋਏ ਨਾ ਨੇ, ਕੋਈ ਕੋਈ ਕਮਲਾ ਨਹੀਂ ਮੇਰਾ ਪੁੱਤ, ਠੀਕ ਆ।
ਇੱਥੇ ਬਿਠਾਓ ਤੇ ਫਿਰ ਗੱਲ ਕਰ ਲਓ।
ਆ ਆ ਜਾਓ।
ਕਹਿੰਦਾ ਚਾਹੀਏ ਮੇਰੀ ਗੱਲ ਸੁਣ ਆਂਟੀ, ਤੂੰ ਚਾਹੁੰਦੇ ਆ?
ਹਾਂ ਹਾਂ ਬੇਟਾ, ਨਹੀਂ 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 ਨਹੀਂ, ਕੁਛ ਨਹੀਂ ਕੁਛ ਨਹੀਂ। ਇਹ ਨਾ ਮੈਂ ਇੰਨੀਆਂ ਉਹਦੀਆਂ ਚੋਕਲੇਟਾਂ, ਟੋਫੀਆਂ, ਲਿਫਾਫਾ ਲਿਆਈ ਆ ਨਾ, ਉਹ ਸਾਰਾ ਰੱਖਿਆ।
ਮੈਂ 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 ਬੋਟੀ ਲੈ ਕੇ ਜਾਊਂ, ਬੋਟੀ ਆ ਜਾ।
ਹਾਂ ਹਾਂ, ਵੋਟੀ ਵੋਟੀ ਵਾਸਤੇ ਹੋਰ ਸਮਾਨ ਭੇਜਣ ਜਾ, ਤੂੰ ਖਾ।
ਹਾਂ, ਮੈਂ ਬੋਟੀ ਆ ਗਈ ਆ।
ਹਾਂ, ਇਹਨੂੰ ਕਹਿ ਕਹਿ ਇਹਨੂੰ।
ਤੁਸੀਂ ਜਾਓ, ਮੈਂ ਤੁਹਾਡੇ ਲਈ ਹੋਰ ਸਮਾਨ ਲੈ ਕੇ ਆਉਂਦੀ, ਨਾਲੇ ਹੋਰ ਵੀ ਲਿਆਂਦਾ ਸਮਾਨ। ਜਾ
ਚੱਲ ਜਾ ਜਾ, ਉੱਥੇ ਨਹੀਂ, ਉੱਥੇ ਬਾਹਰ ਬੜਾ ਵੱਡਾ ਭਾਊ ਗਈ। ਤੂੰ ਇੱਧਰ ਆ ਹਾਂ ਜਰਾ, ਤੈਨੂੰ ਨਹੀਂ ਪਤਾ ਅਸੀਂ ਥੋੜੀ ਦੇਰ ਪਹਿਲਾਂ ਘਰੋਂ ਹੋ ਕੇ ਗਏ ਆ, ਹੈ? ਤੇ ਤੂੰ ਆਪਣਾ ਖਸਮ ਏਦਾਂ ਹੀ ਲੈ ਕੇ ਤੁਰੀ ਫਿਰਦੀ ਐ। ਕਮ ਸੇ ਕਮ ਦਰਵਾਜ਼ੇ ਤੇ ਬੰਦ ਰੱਖ। ਆ ਤੈਨੂੰ ਕਿਹੜੀ ਘਾਟ ਸੀ ਇਸ ਘਰ 'ਚ, ਹੈ? ਆ ਠੀਕ ਹੋ ਜਾਣਾ ਸੀ ਇਹਨੇ ਦਵਾਈ ਨਾਲ, ਅੱਜ ਨਹੀਂ ਤੇ ਕੱਲ ਨਹੀਂ ਤੇ ਛੇ ਨੂੰ ਸਾਲ ਨੂੰ ਮਹੀਨੇ ਕੁਝ ਨੂੰ ਠੀਕ ਹੋ ਜਾਣਾ ਸੀ। ਜੇ ਤੇਰੀ ਦਾਦੀ ਨੇ ਮੇਰੇ ਤੇ ਕੋਈ ਗੱਲਬਾਤ ਕੀਤੀ ਉਹੋ ਜੀ, ਜਾਂ ਮੇਰੇ ਘਰ ਵਾਲੇ ਤੱਕ ਗੱਲ ਗਈ, ਯਾਨੀ ਕਿ ਤੇਰੇ ਮਾਮੇ ਤੱਕ, ਤੇ ਸਿਮਰਤ ਤੂੰ ਨਾ ਆਪਣਾ ਹਿਸਾਬ ਲਾ ਲਈ, ਨਾ ਤੂੰ ਐਸ ਘਰ ਦੀ ਰਹੇਂਗੀ ਨਾ ਕਿਸੇ ਹੋਰ ਘਰ ਜੋਗੀ, ਤੇ ਦਾਦੀ ਦੇ ਘਰ ਜਾਣ ਜੋਗੀ ਤੈਨੂੰ ਮੈਂ ਨਹੀਂ ਛੱਡਣਾ ਈ। ਆ ਜਿਹੜਾ ਪਾਤਾ ਈ ਨਾ ਰੱਫੜ, ਇਹਨੂੰ ਅੱਗੇ ਹੋ ਗਏ ਨਾ ਸਾਂਭ ਲਾ।
ਨਾ ਤੂੰ ਤੇ ਮੇਰੀ ਗੱਲ ਸੁਣ, ਜਿਹੜੀ ਤੂੰ ਆਹ ਕਰਤੂਤ ਕੀਤੀ ਆ, ਕੋਈ ਆਪਣੇ ਵੱਲ ਵੀ ਝਾਤੀ ਮਾਰ ਲੈਂਦੀ ਵੀ ਤੇਰੀ ਵੀ ਧੀ ਹੈਗੀ ਆ। ਮੈਂ ਤੇ ਜਿਹੜੀ ਉਹਦੇ ਨਾਲ ਕੀਤੀ ਕੀਤੀ, ਤੂੰ ਤੇ ਮੇਰੇ ਨਾਲ ਵੱਧ ਕੇ ਕਰਤੀ ਆ, ਜਿਹੜੀ ਮੈਂ ਕਦੀ ਸੋਚ ਵੀ ਨਹੀਂ ਸਕਦੀ।
ਮੇਰੀ ਮਾਸੀ ਜੀ ਆਪਣਾ ਮੂੰਹ ਬੰਦ ਰੱਖੋ, ਸਮਝੇ ਗੱਲ?
ਬੰਦ ਤੂੰ ਰੱਖ ਜਿਹਨੇ ਆਹ ਕੁਛ ਕੀਤਾ ਵਾ।
ਮੇਰੀ ਗੱਲ ਸੁਣੋ ਤੁਸੀਂ, ਤੁਹਾਡਾ ਨਾ ਕੋਈ ਹੱਕ ਨਹੀਂ ਬਣਦਾ ਮੇਰੇ ਘਰ ਦੇ ਮਾਮਲੇ 'ਚ ਬੋਲਣ ਦਾ। ਮੈਨੂੰ ਚਾਹੇ ਉਹਨਾਂ ਨੇ ਪਾਗਲ ਨਾ ਵਿਆਹ, ਚਾਹੇ ਲੂਲੇ ਨਾ ਵਿਆਹ, ਚਾਹੇ ਪਿੰਗਲੇ ਨਾ ਵਿਆਹ, ਇਹ ਮੇਰੀ ਕਿਸਮਤ ਆ, ਠੀਕ ਹੈ ਨਾ? ਇਹ ਮੇਰੀ ਕਿਸਮਤ ਮੈਨੂੰ ਇੱਥੋਂ ਤੱਕ ਲੈ ਕੇ ਆਈ ਆ। ਤੁਹਾਡਾ ਕੋਈ ਹੱਕ ਨਹੀਂ ਬਣਦਾ ਇਸ ਚੀਜ਼ ਨੂੰ ਕਹਿਣ ਦਾ ਕਿ ਕਿੰਨਾ ਵਿਆਹ ਤਾਂ ਕਿੰਨਾ ਨਹੀਂ ਵਿਆਹ ਤਾਂ। ਨਾਲੇ ਤੁਸੀਂ ਕੌਣ ਹੁੰਦੇ ਜੀ ਇਹ ਚੀਜ਼ ਪੁੱਛਣ ਵਾਲੇ? ਅੱਜ ਆ ਕੇ ਤੁਹਾਨੂੰ ਮੇਰੇ ਤੇ ਦਰੇਗ ਆਉਂਦਾ ਪਿਆ ਕਿ ਕਮਲੇ ਨਾਲ ਵਿਆਹ ਦਿੱਤੀ। ਜਿਸ ਵਕਤ ਤੁਹਾਨੂੰ ਮੈਨੂੰ ਸਾਂਭਣਾ ਚਾਹੀਦਾ ਉਦੋਂ ਕਿੱਥੇ ਤੁਸੀਂ? ਤੁਸੀਂ ਤੇ ਇੱਕ ਕੀ ਕਹਿੰਦੇ ਰਵਾਲ ਵਾਂਗੂ ਕੱਢ ਕੇ ਬਾਹਰ ਮਾਰਿਆ ਮੈਨੂੰ, ਤੇ ਅੱਜ ਤੁਸੀਂ ਆ ਕੇ ਆਪਣਾ ਹੱਕ ਜਤਾਉਂਦੇ ਜੇ ਮੇਰੇ ਤੇ ਕਿ ਧੀ ਨਾਲ ਬੜਾ ਮਾੜਾ ਕਰ ਦਿੱਤਾ। ਮਾੜਾ ਕਰਨ ਤੋਂ ਪਹਿਲਾਂ ਨਾ ਆਪਣੇ ਵੱਲ ਝਾਤੀ ਮਾਰੋ, ਸਭ ਤੋਂ ਜ਼ਿਆਦਾ ਮਾੜਾ ਨਾ ਤੁਸੀਂ ਕੀਤਾ। ਹੋ ਸਕਦਾ ਜੇ ਤੁਸੀਂ ਮੇਰੇ ਨਾਲ ਨਾ ਕਰਦੇ ਸਭ ਕੁਝ ਤੇ ਮੈਂ ਇੱਥੋਂ ਤੱਕ ਨਾ ਪਹੁੰਚਦੀ। ਰਹੀ ਗੱਲ ਨਾ ਮੇਰੀ ਕਿਸਮਤ, ਜੇ ਰੱਬ ਨੇ ਮੇਰੇ ਇੱਥੋਂ ਤੱਕ ਲਿਆਂਦਾ ਨਾ, ਅੱਗੇ ਵੀ ਰੱਬ ਚੰਗਾ ਹੀ ਕਰੂਗਾ। ਮੈਂ ਇਸ ਘਰ ਪਰਿਵਾਰ 'ਚ ਨਾ ਬੜਾ ਖੁਸ਼ ਹਾਂ ਤੇ ਮੇਰੇ ਘਰ ਵੱਲ ਦੀ ਤੁਸੀਂ ਗੱਲ ਕਰਦੇ ਨਾ, ਉਹਦੇ ਨਾਲ ਮੈਂ ਬਹੁਤ ਖੁਸ਼ ਹਾਂ।
ਸਿਮਰਤ, ਨਾ ਪੁੱਤ, ਏਦਾਂ ਨਾ ਕਰ ਪੁੱਤ, ਜ਼ਖਮਾਂ ਤੇ ਲੂਣ ਨਾ ਪਾ ਪੁੱਤ।
ਜ਼ਖਮਾਂ ਤੇ ਜ਼ਖਮ ਜਿਹੜੇ ਤੁਸੀਂ ਮੈਨੂੰ ਦਿੱਤੇ ਨਾ, ਇਹ ਸਾਰੀ ਉਮਰ ਨਹੀਂ ਭਰਨ ਵਾਲੇ। ਇਹ ਕਹਿਣਾ ਹੀ ਸੌਖਾ ਵਾ, ਤੁਸੀਂ ਤੇ ਜ਼ਬਾਨ ਹਿਲਾ ਦਿੱਤੀ ਕਿ ਮੈਨੂੰ ਮਾਫ ਕਰ ਦੇ। ਮਾਫ ਕਰਨਾ ਤੇ ਕਹਿਣਾ ਤੇ ਮਾਫੀ ਮੰਗਣੇ 'ਚ ਬੜਾ ਫਰਕ ਹੁੰਦਾ ਜੇ। ਤੇ ਮੇਰਾ ਦਿਲ ਏਡਾ ਵੱਡਾ ਨਹੀਂ ਹੈਗਾ ਕਿ ਮੈਂ ਨਾ ਹੀ ਤੇ ਮੈਂ ਰੱਬ ਆ ਕਿ ਨਾ ਹੀ ਤੁਹਾਨੂੰ ਮੈਂ ਮਾਫ ਕਰ ਦੂੰਗੀ। ਮੈਂ ਤੁਹਾਨੂੰ ਕਦੀ ਮਾਫ ਨਹੀਂ ਕਰ ਸਕਦੀ, ਨਾ ਹੀ ਆਪਣੇ ਮਰੇ ਪਿਓ ਨੂੰ ਤੇ ਨਾ ਹੀ ਤੁਹਾਨੂੰ।
ਕਰਾ ਲਈ ਇੱਜ਼ਤ? ਦੇਣਾ ਆਪਣੀ ਜਾਇਦਾਦ ਦਾ ਕੋਈ ਟੁਕੜਾ ਉਹਨੂੰ ਤਾਂ ਦੇ ਦੋ, ਵੈਸੇ ਉਹਦੇ ਕੋਲ ਬਥੇਰਾ ਕੁਝ ਜੇ। ਚੱਲੀਏ, ਜੇ ਥੋੜੀ ਰਹਿੰਦੀ ਕਸਰ ਤੇ ਕਰਵਾ ਲਓ ਪੂਰੀ।
ਮੇਰਾ ਤੇ ਪੁੱਤ ਫਰਜ਼ ਆ, ਮੈਂ ਤੇ ਆਪਣਾ ਫਰਜ਼ ਅਦਾ ਕਰਨ ਆਈ ਆ। ਮੇਰੇ ਪੁੱਤ ਦਾ ਖੂਨ ਆ।
ਉਦੋਂ ਖੂਨ ਕਿੱਥੇ ਗਿਆ ਸੀ, ਕਿਹੜੀ ਨਾਲੀ 'ਚ ਰੁੜ ਗਿਆ ਸੀ ਜਦੋਂ ਕੁੜੀ ਸਾਂਭੀ ਨਹੀਂ ਸੀ ਗਈ?
ਤੇ ਤੂੰ ਬਾਰ-ਬਾਰ ਮੇਰੇ ਕੋਲ ਗੱਲਾਂ ਸੁਣਦੀ, ਤੂੰ ਕਿਹੜੀ ਚੰਗੀ ਕਰਤੂਤ ਕੀਤੀ ਆ ਵੀ ਬੜਾ ਸੋਹਣਾ ਲੱਭਤਾ ਹੀ ਉਹਨੂੰ, ਕਮਲੇ ਨਾਲ ਹੀ ਤੋਰਤੀ ਓ।
ਹੂੰ ਉਹ ਕਿਤੇ ਨਹੀਂ ਕੁਝ ਹੋ ਗਿਆ।
ਸ਼ਰਮ ਕਰ ਕੋਈ ਸ਼ਰਮ।
ਹਾਂ, ਸਾਰੇ ਸੁੱਖ ਰੱਬ ਕਿਸੇ ਨੂੰ ਨਹੀਂ ਦਿੰਦਾ, ਸਾਰੇ ਸੁੱਖ ਗਏ ਨੇ। ਇੰਨਾ ਕੁ ਪੈਸਾ ਉਹਦੇ ਘਰ 'ਚ ਹੈਗਾ ਵਾ, ਕਿਤੇ ਵੀ ਜਾ ਕੇ ਉਹਦਾ ਇਲਾਜ ਕਰਾ ਸਕਦੀ ਹੈ, ਪਰ ਗਰੀਬੀ ਨਹੀਂ ਉਹਦੇ ਘਰ ਕਦੀ ਆਏਗੀ, ਇੰਨੀ ਜਾਇਦਾਦ ਹੈਗੀ ਹੈ। ਦੁੱਖ ਦਾ ਕੀ ਹੈ, ਵਿਆਹ ਤੋਂ ਬਾਅਦ ਵੀ ਕਈਆਂ ਨੂੰ ਲੱਗ ਜਾਂਦਾ ਹੈ ਕਿ ਉਹਦਾ ਇਲਾਜ ਨਹੀਂ ਹੁੰਦਾ। ਤੇ ਮੈਂ ਇੱਥੇ ਬਹਿ ਕੇ ਉਹਨੂੰ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਨਾਲ ਮੈਂ ਨਾ ਜ਼ਬਰਦਸਤੀ ਨਹੀਂ ਕੀਤਾ, ਕੁੜੀ ਦੀ ਰਜਾਮੰਦੀ ਨਾਲ ਵਿਆਹ ਕੀਤਾ ਵੈ। ਔਰ ਭੈਣ ਜੀ, ਤੁਹਾਡੇ ਨਾਲ ਵੀ ਖੁੱਲ ਕੇ ਗੱਲ ਹੋਈ ਸੀ ਮੇਰੀ, ਕਰੋ ਨਾ ਇਹਨਾਂ ਨਾਲ ਹੁਣ ਗੱਲ।
ਤੁਸੀਂ ਭੈਣ ਜੀ ਸੋਚ ਲੈਂਦੇ ਵੀ ਮੇਰੀ ਭੋਲੀ ਭਾਲੀ ਧੀ ਤੁਸੀਂ ਅਹ, ਕਮਲੇ ਨਾਲ ਵਿਆਹ ਕੇ ਰੱਖ ਲਈ ਹੈ।
ਭੈਣ ਜੀ ਸਾਰੀ ਭੈਣ ਜੀ, ਜੋ ਤੁਸੀਂ ਭੋਲੀ ਭਾਲੀ ਧੀ ਨਾ ਕੀਤਾ ਨਾ, ਉਹ ਨਹੀਂ ਅਸੀਂ ਕਰਨ ਦੇ। ਉਹਨੂੰ ਸੱਚ ਸਾਰਾ ਕੁਝ ਦੱਸ ਕੇ ਫੇਰ ਵਿਆਹ ਕੇ ਲਿਆਂਦਾ ਵਾ। ਬਾਕੀ ਉਹਨੂੰ ਆਪਣੀ ਰਜਾਮੰਦੀ ਨਾਲ ਇੱਥੇ ਰਹਿਣ ਦੀ ਹੀ, ਕੋਈ ਉਹਨੂੰ ਬੰਦਸ਼ 'ਚ ਨਹੀਂ ਰੱਖਿਆ, ਨਾ ਹੀ ਉਹਨੂੰ ਕਿਤੇ ਧੱਕਿਆ ਧੋੜਿਆਂ ਲਈ ਸੱਟਿਆ ਵਾ। ਇੱਧਰੋਂ ਕੱਢਿਆ ਤੇ ਉੱਧਰ ਸੁੱਟਤਾ। ਧੀ ਬਣਾ ਕੇ ਰੱਖੀ ਮੈਂ ਆਪਣੀ।
ਤੇ ਰਹੀ ਗੱਲ, ਜੋ ਤੁਸੀਂ ਕੰਮ ਕਰਨਾ ਹੈ ਨਾ, ਉਹ ਆਪਣਾ ਕੰਮ ਕਰਕੇ ਤੇ ਜਾਓ। ਇਸ ਘਰ 'ਚ ਦੁਬਾਰਾ ਫੇਰਾ ਪਾਉਣ ਦੀ ਕੋਈ ਲੋੜ ਨਹੀਂ। ਮੈਂ ਜਿੱਦਾਂ ਵੀ ਰਵਾਂ, ਜਿਉਂਦੀ ਆ ਮਰ ਗਈ ਆ, ਜੇ ਤੁਸੀਂ ਉਦੋਂ ਨਹੀਂ ਨਾ ਮੇਰਾ ਪਤਾ ਲੈਣ ਆਏ ਤੇ ਸਮਝੋ ਅਜੇ ਵੀ ਮੈਂ ਉੱਥੇ ਹੀ ਆ। ਤੁਹਾਡੇ ਲਈ ਮੈਂ ਉਦੋਂ ਦੀ ਮਰ ਚੁੱਕੀ ਜਦੋਂ ਦਾ ਤੁਸੀਂ ਮੈਨੂੰ ਘਰੋਂ ਕੱਢਿਆ, ਤੇ ਕੋਈ ਲੋੜ ਨਹੀਂ ਆਉਣ ਦੀ ਮੇਰੇ ਕੋਲ। ਤੁਸੀਂ ਜਾ ਸਕਦੇ ਜਿੱਥੋਂ। ਸਤਿ ਸ੍ਰੀ ਅਕਾਲ।
ਬਾਕੀ ਰਹੀ ਨਾ ਮੇਰੇ ਮੁੰਡੇ ਦੀ ਗੱਲ, ਉਹਨੇ ਠੀਕ ਹੋ ਜਾਣਾ ਵਾ। ਫੇਰ ਪੁੱਛਾਂਗੀ ਤੁਹਾਨੂੰ ਕਿ ਕਮਲਾ ਹੈ ਕਿ ਕੀ ਆ।
ਉੱਠ ਜਾਓ ਮਹਾਰਾਜ, ਕਿ ਕੋਈ ਹੋਰ ਰਹਿ ਗਈ ਤੁਹਾਡੀ ਇੱਜ਼ਤ ਕਰਵਾਣੀ?
ਲੈ ਪੁੱਤ, ਆ ਤੇਰੀ ਅਮਾਨਤੀ ਧੀਏ, ਮੈਂ ਤੇਰੇ ਨਾਲ ਬਹੁਤ ਅਤਿਆਚਾਰ ਕੀਤੇ, ਮੈਂ ਬਹੁਤ ਜ਼ੁਲਮ ਕੀਤੇ ਪੁੱਤ ਤੇਰੇ ਨਾਲ। ਪੁੱਤ ਪਹਿਲਾਂ ਮੈਂ ਧੱਕਾ ਦਿੱਤਾ, ਫਿਰ ਮਾਮੀ ਨੇ ਦੇਤਾ। ਪੁੱਤ ਮੈਨੂੰ ਮਾਫ ਕਰ ਦੀ, ਮੈਂ ਆਪਣੇ ਔਗਣ ਕੀਤੇ ਜਿਹੜੇ, ਬਹੁਤ ਪਛਤਾਵਾ ਪੁੱਤ। ਜੇ ਤੂੰ ਮੈਨੂੰ ਮਾਫ ਕਰ ਦੇਂਗੀ ਨਾ, ਸ਼ਾਇਦ ਪੁੱਤ ਮੈਨੂੰ ਰੱਬ ਵੀ ਮਾਫ ਕਰ ਦੇਵੇ।
ਤੁਸੀਂ ਜਾ ਸਕਦੇ ਜੇ।
ਆ ਪੁੱਤ ਤੇਰੀ ਛੋਟੀ ਜੀ ਅਮਾਨਤ ਆ, ਧਿਆਨ ਰੱਖ ਲੈ ਮੇਰੀ ਧੀ, ਤੇ ਮੈਨੂੰ ਮਾਫ ਕਰ ਦੇ।
ਆ ਜਿਹੜੇ ਤੁਸੀਂ ਦੇਂਦੇ ਜੇ ਨਾ, ਇਹਨਾਂ ਦੀ ਨਾ ਮੈਨੂੰ ਕੋਈ ਲੋੜ ਨਹੀਂ ਹੈਗੀ।
ਇਹ ਪੁੱਤ
ਮੇਰੀ ਗੱਲ ਸੁਣੋ ਪਹਿਲਾਂ ਤੁਸੀਂ। ਰੱਬ ਦਾ ਦਿੱਤਾ ਹੋਇਆ ਨਾ ਬੜਾ ਕੁਛ ਹੈ ਮੇਰੇ ਤੋਂ, ਪਰ ਜਿਹੜੀ ਚੀਜ਼ ਤੋਂ ਮੈਂ ਤਰਸਦੀ ਰਹੀ ਨਾ, ਉਹ ਚੀਜ਼ ਨਹੀਂ ਨਾ ਮੈਨੂੰ ਮਿਲੀ, ਤੇ ਮੈਨੂੰ ਕਿਸੇ ਚੀਜ਼ ਦੀ ਨਹੀਂ ਲੋੜ ਨਹੀਂ ਹੈਗੀ।
ਪੁੱਤ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਤੋਰਿਆ ਸੀ ਨਾ, ਮੈਂ ਸਭ ਕੁਝ ਦਿੰਦੀ ਰਹੀ। ਵਿਆਹ ਕਰਨ ਲੱਗੇ ਤੇ ਇਹਨਾਂ ਨੇ ਤੈਨੂੰ ਐ ਜਿੱਦਾਂ ਦੁੱਧ ਚੋਂ ਵਾਲ ਕੱਢ ਕੇ ਸੁੱਟੀ ਦਾ ਓਦਾਂ ਸੁੱਟਤਾ। ਮੈਨੂੰ ਦੱਸ ਇਹਨੇ ਕੀ ਦੇ ਕੇ ਤੋਰਿਆ ਤੈਨੂੰ? ਪੁੱਤ ਤੇਰੇ ਪਿਓ ਨੇ ਸਭ ਕੁਝ ਤੇਰੇ ਹਿੱਸੇ ਦਾ ਰੱਖਿਆ ਸੀ। ਜੇ ਮੈਨੂੰ ਵਿਆਹ ਤੇ ਸਾਦੀ ਤੇ ਮੈਂ ਸਭ ਕੁਝ ਦੇ ਕੇ ਤੋਰਦੀ ਤੈਨੂੰ।
ਤੁਹਾਨੂੰ ਪਤਾ ਉਹਨਾਂ ਨੇ ਤੇ ਕਿਹਾ ਸੀ ਕਿ ਵਿਆਹ ਤੇ ਸੱਦ ਲਓ। ਮੈਂ ਉਹਨੂੰ ਕਿਹਾ ਸੀ, ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਸੀ ਕਿ ਜਿਨ੍ਹਾਂ ਨੇ ਮੇਰੀ ਉਦੋਂ ਨਹੀਂ ਬਾਤ ਪੁੱਛੀ, ਹੁਣ ਮੈਂ ਉਹਨਾਂ ਨੂੰ ਲਾਗੇ ਬੁੱਤ ਬਣਾ ਕੇ ਖਿਲਾਰਨਾ ਕਿ ਆ ਗਏ ਆ ਜੀ ਮੇਰੇ ਆਪਣੇ। ਜਿਸ ਵਕਤ ਮੈਨੂੰ ਆਪਣੇ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਨਾ, ਉਸ ਵਕਤ ਮੇਰੇ ਕੋਲ ਨਹੀਂ ਨਾ ਹੈਗੇ, ਬਾਅਦ ਵਿੱਚ ਉਹਨਾਂ ਨੂੰ ਮੈਂ ਲਾਗੇ ਖਿਲਾਰ ਕੇ ਕੀ ਕਰਨਾ? ਮੇਰੇ ਦੁੱਖ 'ਚ ਤੁਸੀਂ ਮੇਰੇ ਭਾਗੀਵਾਲ ਨਹੀਂ ਤੇ ਮੈਂ ਸੁੱਖ ਵੇਲੇ ਗੱਲ ਕਿਉਂ ਯਾਦ ਕਰਨਾ?
ਚੱਲ ਪੁੱਤ, ਆ ਤੂੰ ਰੱਖ ਲਾ। ਮੈਂ ਤੇ ਹੁਣ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦੀ ਆ, ਤੇਰਾ ਘਰ ਵਾਲਾ ਛੇਤੀ ਛੇਤੀ ਠੀਕ ਹੋਵੇ ਵਾਹਿਗੁਰੂ, ਤੇ ਤੁਸੀਂ ਰਲ ਮਿਲ ਕੇ ਰਵੋ ਤੇ ਮੈਂ ਫੇਰ ਆਵਾਂ। ਤੂੰ ਆਪਣੇ ਘਰ ਆ ਜਾ ਪੁੱਤ, ਮੈਨੂੰ ਮਿਲ, ਮੈਨੂੰ ਮਾਫ ਕਰ ਦੇ ਪੁੱਤ।
ਬਸ ਕਰੋ, ਬੜੀਆਂ ਮਾਫੀਆਂ ਮੰਗ ਲਈਆਂ, ਤੁਰ ਪਵੋ।
ਚੱਲ ਪੁੱਤ, ਤੂੰ ਹੁਣ ਟੈਨਸ਼ਨ ਨਾ ਲੈ ਕੋਈ, ਬਹਿ ਜਾ ਇੱਥੇ, ਮੈਂ ਨਾ ਸੇਵਕ ਨੂੰ ਵੇਖ ਕੇ ਆਵਾਂ ਕੀ ਕਰਨ ਦਿਆ।
ਸਿਮਰਤ, ਬੜਾ ਵਧੀਆ ਕੀਤਾ ਜਿਹੜੀ ਮੇਰੀ ਗੱਲ ਮੰਨ ਲਈ ਤੂੰ, ਤੇ ਗੱਲ ਤੇ ਨਾ ਪਰਦਾ ਵੀ ਪਾਤਾ ਚੰਗੀ ਤਰ੍ਹਾਂ, ਅੱਗੇ ਹੋ ਕੇ ਆਪ ਹੀ ਸਾਰੀ ਗੱਲ ਨਿਬੇੜ ਲਈ ਨਾ। ਆਹ ਤਾਂ ਬਹੁਤ ਹੀ ਵਧੀਆ ਕੀਤਾ ਵੈਸੇ। ਨਾਲ
ਮੰਮੀ ਜੀ, ਇਹ ਨਾ ਆਪਣੇ ਦਿਮਾਗ 'ਚੋਂ ਸੋਚ ਕੱਢ ਦੋ ਕਿ ਜੋ ਕੁਝ ਵੀ ਮੈਂ ਬੋਲਿਆ ਨਾ ਤੁਹਾਡੇ ਡਰ ਕਰਕੇ ਬੋਲਿਆ। ਇਹ ਮੇਰਾ ਡਰ ਨਹੀਂ ਸੀ, ਇਹ ਮੈਂ ਜੋ ਕੁਝ ਵੀ ਬੋਲਿਆ ਨਾ ਉਹਨਾਂ ਨੂੰ, ਇਹ ਮੈਂ ਆਪਣੇ ਅੰਦਰੋਂ ਕੱਢ ਕੇ ਬੋਲਿਆ। ਕੀ ਪਤਾ ਮੈਂ ਜੋ ਨਿੱਕੀ ਤੋਂ ਲੈ ਕੇ ਵੱਡੀ ਹੋਈ ਮੈਂ ਕਿੰਨੀ ਕੁ ਭਰੀ ਪੀਤੀ ਸੀ ਕਿ ਜੋ ਕੁਝ ਮੈਂ ਆਪਣੇ ਅੰਦਰ ਰੱਖਿਆ ਅੱਜ ਮੈਂ ਬਾਹਰ ਕੱਢਿਆ ਵਾ। ਤੇ ਨਾਲੇ ਰਹੀ ਗੱਲ ਅੱਜ ਜੋ ਤੁਸੀਂ ਮੈਨੂੰ ਸੁਣਾਇਆ ਨਾ ਕਿ ਤੇਰਾ ਕੋਈ ਆਪਣਾ ਘਰ ਨਹੀਂ ਹੋਣਾ, ਜੇ ਤੂੰ ਇੱਥੋਂ ਨਿਕਲੀ ਤੈਨੂੰ ਮੈਂ ਨਹੀਂ ਰੱਖਣਾ, ਇਹ ਤੁਹਾਡੇ ਡਾਇਲੋਗ ਜਿਹੜੇ ਨਾ ਪੁਰਾਣੇ ਹੋ ਚੁੱਕੇ ਆ। ਰੋਟੀ, ਕੱਪੜਾ ਤੇ ਮਕਾਨ, ਇਹ ਤਿੰਨੇ ਚੀਜ਼ਾਂ ਦਾ ਤੁਸੀਂ ਮੈਨੂੰ ਮਿਹਣਾ ਮਾਰਦੇ ਹੁੰਦੇ ਨਿੱਕੀ ਹੁੰਦੀ ਤੋਂ ਕਿ ਤੇਰੇ ਕੋਈ ਤਿੰਨੇ ਚੀਜ਼ਾਂ ਨਾ ਨਾ ਰਹੀਆਂ ਤੇ ਤੂੰ ਫੁੱਟਪਾਥ ਤੇ ਸੌਣ ਜੋਗੀ ਹੋ ਜਾਏਂਗੀ। ਆਹ ਚੀਜ਼ਾਂ ਨਾ ਆਪਣੇ ਦਿਮਾਗ ਚੋਂ ਕੱਢ ਦੋ। ਤੁਸੀਂ ਤਾਂ ਮੈਨੂੰ ਜਿਹੜੇ ਇਰਾਦੇ ਨਾਲ ਇਸ ਘਰ 'ਚ ਭੇਜਿਆ ਨਾ, ਉਹ ਤੁਹਾਡੇ ਇਰਾਦੇ ਜਿਹੜੇ ਨਾ ਕਦੀ ਕਾਮਯਾਬ ਨਹੀਂ ਹੋਣੇ। ਇਹ ਮੇਰੀ ਕਿਸਮਤ ਆ ਜਿਹੜੀ ਮੈਨੂੰ ਇੱਥੋਂ ਤੱਕ ਲੈ ਕੇ ਆਈ ਆ, ਠੀਕ ਆ? ਤੇ ਜਿਹੜੀ ਤੁਸੀਂ ਸੋਚਦੇ ਰੱਖਦੇ ਫਿਰਦੇ ਨਾ ਕਿ ਜੋ ਉਹ ਸੁਣਾ ਕੇ ਚਲ ਗਈ ਆ ਕਿ ਇੱਕ ਕਮਲਾ ਨਾ ਸਮਝ ਬੰਦਾ ਆ, ਜਿਹੜੇ ਬੰਦੇ ਨੂੰ ਅੱਜ ਤੁਸੀਂ ਕਮਲਾ ਕਹਿੰਦੇ ਨਾ, ਕੋਈ ਟਾਈਮ ਇਦਾਂ ਦਾ ਜ਼ਰੂਰ ਆਊਗਾ, ਇਸੇ ਬੰਦੇ ਨੂੰ ਨੇਕ ਤੇ ਸਮਝਦਾਰ ਬਣਾ ਕੇ ਨਾ ਤੁਹਾਡੇ ਮੈਂ ਬੂਹੇ ਜ਼ਰੂਰ ਲੈ ਕੇ ਆਉਂਗੀ। ਇਹ ਚੀਜ਼ ਦਾ ਨਾ ਮੇਰੇ ਆਪਣੇ ਮਨ 'ਚ ਹੈਗਾ ਤੇ ਜਿਸ ਰੱਬ ਨੂੰ ਮੈਂ ਮੰਨਦੀ ਨਾ, ਮੇਰੇ ਰੱਬ ਤੇ ਨਾ ਮੇਰਾ ਇੰਨਾ ਵਿਸ਼ਵਾਸ ਹੈ, ਜੋ ਮੈਨੂੰ ਇੱਥੋਂ ਤੱਕ ਲੈ ਕੇ ਆਇਆ ਨਾ, ਤਾਂ ਮੈਨੂੰ ਅੱਗੇ ਵੀ ਚੰਗਾ ਹੀ ਕਰੂਗਾ।
ਉਹ ਮੇਰੀ ਗੱਲ ਸੁਣ, ਆਹ ਚਾਰ ਹੱਥੀਂ ਚੀਜ਼ਾਂ ਪਾ ਲੀਆਂ, ਆਹ ਘਰ-ਬਾਰ ਚ ਰਹਿਣੀ ਆ, ਵੇਖਾਂਗੀ ਕਿੰਨੀ ਦੇਰ ਕਮਲੇ ਜੇ ਨਾਲ ਰਹਿ ਲੈਨੀ ਆ, ਉਹ ਕਿੰਨੀ ਕੁ ਚਿਰ ਤੇਰੀ ਸੱਸ ਵੀ ਤੈਨੂੰ ਗੱਲ ਨਾਲ ਲਾਈ ਰੱਖੇਗੀ।
ਹੂੰ।
ਇੱਕ ਦਿਨ ਨਾ ਫਿਰ ਧੱਕੇ ਹੀ ਖਾਏਂਗੀ, ਜਦੋਂ ਪਾਗਲ ਸਿਰ ਦੇ ਵਾਲ ਪੁੱਟ-ਪੁੱਟ ਕੇ ਤੇ ਇੱਟਾਂ ਚਲਾਏਗਾ ਨਾ ਤੇਰੇ ਉੱਤੇ, ਅੱਗੇ ਲਾ ਕੇ ਦੌੜੇਂਗੀ, ਆਹੀ ਮਾਮੀ ਕੰਮ ਆਏਗੀ, ਵਿਸ਼ਵਾਸ ਰੱਖਦੀ ਐ।
ਜਿਸ ਦਿਨ ਮੈਂ ਉਸ ਘਰ ਚੋਂ ਨਿਕਲੀ ਸੀ ਨਾ, ਘਰ 'ਚੋਂ ਪੈਰ ਪੁੱਟਣ ਤੋਂ ਨਾ ਪਹਿਲਾਂ ਮੈਂ ਸਹੁੰ ਖਾਧੀ ਸੀ ਕਿ ਮੈਂ ਮਰਨੋਂ ਮਰ ਜਾਊਂਗੀ, ਤੁਹਾਡੇ ਘਰ ਨਾ ਕਦੀ ਮੁੜ ਕੇ ਪੈਰ ਨਹੀਂ ਪਾਉਂਦੀ, ਤੇ ਮੈਂ ਉਦਣ ਹੀ ਤੁਹਾਡੇ ਘਰ ਆਉਂਗੀ ਜਿੱਦਣ ਮੇਰਾ ਘਰ ਵਾਲਾ ਮੇਰੇ ਨਾਲ ਖਲੋਤਾ ਹੋਊਗਾ। ਤੁਸੀਂ ਜਾ ਸਕਦੇ ਜੀ।
ਖਲੋਤਾ ਹੈ।
ਸਤਿ ਸ੍ਰੀ ਅਕਾਲ।
ਪਾਗਲ, ਤੇਰੇ ਨਾਲ ਕਿੱਡਾ ਹੰਕਾਰ ਵਿਖਾਉਂਦੀ ਹੈ। ਮੈਂ ਹੀ ਵਿਆਹ ਕੇ ਇੱਥੇ ਤੋਰਿਆ ਵੇ, ਕਦਰ ਹੀ ਨਹੀਂ ਗੀ ਜਰਾ ਮਸਾ ਮਸਾ ਤੈਨੂੰ ਅਕਲ ਨਹੀਂ ਗੀ ਵੈਸੇ।
ਤੁਹਾਡੀਆਂ ਅਕਲਾਂ ਦਿੱਤੀਆਂ ਇੱਥੋਂ ਤੱਕ ਪਹੁੰਚੀ ਆ ਮੈਂ।
ਕੀ ਗੱਲ, ਬੜਾ ਚਿਹਰਾ ਉਤਰਿਆ ਤੇਰਾ। ਮੈਨੂੰ ਲੱਗਦਾ ਜਿਹੜੇ ਸਿਹਰੇ ਮੈਂ ਪਵਾਏ ਉਹ ਤੂੰ ਵੀ ਪਵਾ ਆਈ ਆ।
ਹੂੰ, ਮੈਨੂੰ ਨਹੀਂ ਕੋਈ ਸਿਹਰੇ ਪਾਣ ਲੱਗਾ, ਮੈਂ ਸੁਣਾ ਕੇ ਹੀ ਆਈ ਆ।
ਅੱਛਾ। ਅੱਛਾ, ਤੇਰਾ ਹੰਕਾਰ ਨਾ ਗਿਆ।
ਉਹ ਚਲੋ ਮਾਸੀ ਜੀ।
ਸਿਮਰਤ ਪੁੱਤ, ਤੂੰ ਨਾ ਕਿਸੇ ਗੱਲ ਦੀ ਕੋਈ ਟੈਨਸ਼ਨ ਨਹੀਂ ਲੈਣੀ ਹੁਣ। ਜੋ ਵੀ ਉਹ ਕਹਿ ਕੇ ਗਏ ਨਾ, ਬਿਲਕੁਲ ਕੋਈ ਮਨ ਤੇ ਆਪਣੇ ਬੋਝ ਨਹੀਂ ਰੱਖਣਾ, ਬੇਫਿਕਰ ਹੋ ਕੇ ਰਹਿਣਾ ਤੂੰ। ਤੇ ਬਾਕੀ ਮੈਂ ਤੈਨੂੰ ਇਹ ਗੱਲ ਕਹਿਣੀ ਸੀ ਵੀ ਤੂੰ ਨਾ ਜੇ ਘਰ ਸਾਂਭ ਲੈ ਤੇ ਡਾਕਟਰ ਕੋਲ ਸੇਵਕ ਨੂੰ ਮੈਂ ਲੈ ਜੰਨੀ ਆ। ਵੇਖ, ਮੈਨੂੰ ਵੀ ਬੜਾ ਸ਼ੌਂਕ ਆ ਕਿ ਸੇਵਕ ਜਲਦੀ ਜਲਦੀ ਠੀਕ ਹੋਵੇ, ਤੇਰੇ ਵੀ ਤੇ ਕਈ ਰੀਝਾਂ ਚਾਅ ਜਿਹੜੇ ਮਾਰੇ ਗਏ ਨੇ ਉਹ ਵੀ ਪੂਰੇ ਹੋਣ। ਕਿਤੇ ਨਾ ਕਿਤੇ ਮੈਂ ਵੀ ਤੇ ਗੁਨਾਹਗਾਰ ਹੈਗੀ ਨਾ ਇਸ ਗੱਲ ਦੀ। ਜਦੋਂ ਮੇਰਾ ਪੁੱਤ ਠੀਕ ਹੋ ਜਾਊਗਾ ਨਾ, ਤੈਨੂੰ ਖੁਸ਼ ਰੱਖੂਗਾ, ਤੇਰੇ ਨਾਲ ਆਊ ਜਾਊਗਾ, ਉਦੋਂ ਹੀ ਮੈਂ ਸਮਝਾਂਗੀ ਕਿ ਸ਼ਾਇਦ ਕਿਤੇ ਰੱਬ ਨੇ ਮੇਰੇ ਗੁਨਾਹ ਵੀ ਕੋਈ ਮਾਫ ਕਰ ਦਿੱਤੇ ਹੋਣਗੇ। ਵੇਖ, ਮੈਨੂੰ ਇਹ ਨਹੀਂ ਪਤਾ ਕਿ ਮੈਂ ਤੇਰੀ ਮਾਮੀ ਜਾਂ ਤੇਰੀ ਦਾਦੀ ਨਾਲੋਂ ਵੱਡੀ ਗੁਨਾਹਗਾਰ ਆ ਜਾਂ ਛੋਟੀ ਆ, ਪਰ ਇੰਨਾ ਮੈਨੂੰ ਪਤਾ ਵਾ ਗੁਨਾਹਗਾਰ ਜ਼ਰੂਰ ਹੈਗੀ ਆ।
ਮੰਮੀ, ਤੁਸੀਂ ਆਪਣੇ ਆਪ ਨੂੰ ਕਿਉਂ ਇਦਾਂ ਦੇ ਜੇ ਕਹਿਣ? ਤੁਸੀਂ ਨਾ ਕੋਈ ਵੀ ਗੁਨਾਹਗਾਰ ਨਹੀਂ ਹੈਗੇ ਜੀ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਨਾ, ਮੇਰੀ ਕਿਸਮਤ ਹੈ, ਜੇ ਮੈਨੂੰ ਇੱਥੋਂ ਤੱਕ ਰੱਬ ਲੈ ਕੇ ਆਇਆ ਨਾ, ਅੱਗੇ ਵੀ ਚੰਗਾ ਹੀ ਕਰੂਗਾ। ਮੈਂ ਆਪਣੀਆਂ ਡੋਰਾਂ ਨਾ ਸ਼ੁਰੂ ਤੋਂ ਆਪਣੇ ਰੱਬ ਤੇ ਸੁੱਟਦੀ ਆਈ ਹਾਂ। ਜੋ ਪਿੱਛੋਂ ਤੋਂ ਲੈ ਕੇ ਅੱਜ ਤੱਕ ਮੇਰੇ ਨਾਲ ਜੋ ਕੁਝ ਵੀ ਹੁੰਦਾ ਰਿਹਾ ਨਾ, ਉਹ ਆਪੇ ਜਾਣਦਾ ਵਾ ਕੀ ਕੁਝ ਅੱਗੇ ਵੀ ਹੋਣਾ ਵਾ। ਤੁਸੀਂ ਕੋਈ ਟੈਨਸ਼ਨ ਲੈਂਦੇ ਜੇ? ਆਪਾਂ ਦੋਵੇਂ ਨੇ ਇੱਕੋ ਕਸ਼ਤੀ ਦੇ ਸਵਾਰ ਹੈਗੇ ਆ। ਕੋਈ ਗੱਲ ਨਹੀਂ, ਸਭ ਕੁਝ ਸਹੀ ਹੋਊਗਾ। ਤੁਸੀਂ ਇਹ ਗੱਲ ਦੀ ਨਾ ਬਿਲਕੁਲ ਨਾ ਸੋਚਿਆ ਕਰੋ ਕਿ ਮੈਂ ਇਸ ਘਰ 'ਚ ਦੁਖੀ ਹਾਂ। ਮੈਂ ਨਾ ਇਸ ਘਰ 'ਚ ਬਹੁਤ ਜ਼ਿਆਦਾ ਖੁਸ਼ ਹੈਗੀ ਹਾਂ, ਠੀਕ ਆ। ਇਸ ਘਰ 'ਚ ਆ ਕੇ ਮੈਨੂੰ ਮਾਂ ਦਾ ਪਿਆਰ ਮਿਲਿਆ, ਮੈਨੂੰ ਲੱਗਦਾ ਕਿ ਮੇਰਾ ਆਪਣਾ ਘਰ ਆ। ਮੈਂ ਜਦੋਂ ਦੀ ਇਸ ਘਰ 'ਚ ਪੈਰ ਰੱਖਿਆ ਨਾ, ਮੈਨੂੰ ਆਪਣਾ ਘਰ ਸਮਝ ਕੇ ਹੀ ਰੱਖਿਆ। ਇਹਨੂੰ ਸਜਾਇਆ ਵੀ ਮੈਂ ਆਪਣਾ ਘਰ ਸਮਝ ਕੇ ਹੀ ਆ। ਰਹੀ ਗੱਲ ਡਾਕਟਰ ਤੇ ਲੈ ਕੇ ਜਾਣ ਦੀ, ਠੀਕ ਆ, ਸੇਵਕ ਨੂੰ ਤੁਸੀਂ ਨਹੀਂ, ਮੈਂ ਲੈ ਕੇ ਜਾਊਂਗੀ। ਤੇ ਮੈਨੂੰ ਆਪਣੇ ਰੱਬ ਤੇ ਪੂਰਾ ਯਕੀਨ ਆ, ਸੇਵਕ ਨਾ ਜਲਦੀ ਤੋਂ ਜਲਦੀ ਠੀਕ ਹੋ ਜਾਊਗਾ। ਤੇ ਨਾਲੇ ਜਿਹੜੀ ਮਾਮੀ ਅੱਜ ਮੈਨੂੰ ਗੱਲਾਂ ਬਾਤਾਂ ਕਰਕੇ ਗਈ ਨਾ, ਤੇ ਨਾਲੇ ਜੋ ਸੋਚ ਰੱਖ ਕੇ ਉਹਨਾਂ ਨੇ ਮੈਨੂੰ ਇਸ ਘਰ 'ਚ ਤੋਰਿਆ ਸੀ ਕਿ ਕਮਲੇ ਨਾਲ ਤੋਰ ਦਿੱਤਾ, ਤੁਸੀਂ ਵੇਖ ਲਿਓ, ਉਹਨਾਂ ਨੂੰ ਨਾ ਮੈਂ ਜਵਾਬ ਦਊਂਗੀ। ਜਦੋਂ ਸੇਵਕ ਉੱਥੋਂ ਬਿਲਕੁਲ ਚੰਗੀ ਤਰ੍ਹਾਂ ਠੀਕ ਹੋ ਕੇ ਆ ਗਏ ਨਾ, ਮੈਂ ਉਸ ਪਰਿਵਾਰ 'ਚ ਜਾ ਕੇ ਨਾ ਖੁਦ ਉਹਨਾਂ ਨੂੰ ਨਾਲ ਖਿਲਾਰੂੰਗੀ ਆਪਣੇ ਕਿ ਵੇਖੋ ਤੁਸੀਂ ਕੀ ਸੋਚ ਕੇ ਵਿਆਹ ਕੀਤਾ ਸੀ, ਕਿਹਦੀ ਜ਼ਿੰਦਗੀ ਇੱਦਾਂ ਹੀ ਚੱਲੀ ਰਹਿਣੀ ਹੈ।
ਨਹੀਂ ਸਿਮਰਤ ਪੁੱਤ, ਤੂੰ ਨਵੀਂ ਨਵੀਂ ਵਿਆਹੀ ਆ, ਤੈਨੂੰ ਥੋੜਾ ਮੈਂ ਹਸਪੀਟਲਾਂ 'ਚ ਰੁਲਣ ਦੇਣਾ ਵਾ। ਮੈਂ ਜੋ ਹੈਗੀ ਆ, ਮੈਂ ਜਾਊਂਗੀ।
ਬੜਾ ਚਿਰ ਹੋ ਗਿਆ ਤੁਹਾਨੂੰ ਰੋਲਦੇ ਨੂੰ ਉਹਨਾਂ ਦੇ ਪਿੱਛੇ। ਹੁਣ ਮੈਂ ਆ ਗਈ ਨਾ, ਹੁਣ ਤੁਸੀਂ ਨਾ ਘਰ ਸੰਭਾਲੋ, ਮੈਂ ਆਪੇ ਵੇਖ ਲੂੰਗੀ ਸਾਰਾ ਕੁਝ। ਨਾਲੇ ਇੰਨਾ ਚਿਰ ਹੋ ਗਿਆ ਤੁਸੀਂ ਸਾਂਭਣ ਹੀ ਦੇ ਜੇ, ਹੁਣ ਸੇਵਕ ਨਾ ਮੇਰੀ ਜ਼ਿੰਮੇਵਾਰੀ ਆ। ਨਾਲੇ ਜਿਹੜਾ ਬੰਦਾ ਠੀਕ ਨਾ ਹੋਣ ਦੇ ਬਾਵਜੂਦ ਵੀ ਮੇਰੇ ਨਾਲ ਇੰਨਾ ਪਿਆਰ ਕਰਦਾ, ਮੇਰੀ ਇੰਨੀ ਕੇਅਰ ਕਰਦਾ, ਇੱਕ ਮਿੰਟ ਵੀ ਮੈਂ ਅੱਖੋਂ ਉਹਲੇ ਚੱਲ ਜਾਣਾ, ਉਸੇ ਵੇਲੇ ਮੈਨੂੰ ਲੱਭਣ ਡਿਆ ਪੈਂਦਾ। ਤੇ ਮੈਨੂੰ ਇਹੋ ਉਮੀਦ ਆ ਕਿ ਉਹ ਠੀਕ ਹੋ ਜਾਣਗੇ ਨਾ, ਵੇਖਿਓ ਮੈਨੂੰ ਉਹਨਾਂ ਉਦੋਂ ਵੀ ਇੰਨਾ ਹੀ ਪਿਆਰ ਕਰਨਗੇ।
ਹਾਂ ਧੀਏ, ਬਹੁਤ ਪਿਆਰ ਕਰੂਗਾ ਤੈਨੂੰ। ਵੇਖ ਸਿਮਰਤ, ਤੂੰ ਕਿੰਨੀ ਕਰਮਾਂ ਵਾਲੀ ਮੇਰੇ ਘਰ ਚ ਆਈ ਆ, ਹਨਾ? ਤੇਰੇ ਆਉਣ ਦੀ ਦੇਰ ਹੋਈ ਹੈ ਇਸ ਘਰ ਦੇ ਵਿੱਚ। ਕਿੰਨੀ ਵੱਡੀ ਆਸ ਜਾਗੀ ਸਾਡੇ ਦਿਲ 'ਚ ਇੱਕ ਕਿ ਸੇਵਕ ਮੇਰਾ ਜਲਦੀ ਠੀਕ ਹੋ ਜਾਊ। ਨਹੀਂ ਤੇ ਹੁਣ ਤੱਕ ਤੇ ਬਸ ਦਵਾਈਆਂ ਦੇ ਸਿਰ ਤੇ ਹੀ ਸੀਗਾ। ਹੁਣ ਮੈਨੂੰ ਲੱਗਦਾ ਕਿ ਮੇਰਾ ਪੁੱਤ ਛੇਤੀ ਛੇਤੀ ਠੀਕ ਹੋ ਜਾਣਾ ਵਾ।
ਕੋਈ ਗੱਲ ਨਹੀਂ ਮੰਮੀ, ਵੇਖਿਓ ਸੇਵਕ ਨੇ ਬੜੀ ਜਲਦੀ ਠੀਕ ਹੋ ਜਾਣਾ।
ਸੱਚੀ ਪੁੱਤ, ਤੇਰੀਆਂ ਅਰਦਾਸਾਂ ਜ਼ਰੂਰ ਰੰਗ ਲਾਉਣਗੀਆਂ। ਮੇਰੀ ਗੱਲ ਮੰਨਣਾ ਤੇ ਤੂੰ ਨਾ ਹਸਪੀਟਲ ਜਾਣ ਤੋਂ ਪਹਿਲਾਂ ਨਾ ਇੱਕ ਵਾਰੀ ਆਪਣੀ ਮਾਮੀ ਘਰ ਨਾ ਫੇਰਾ ਪਾਇਆ। ਤੂੰ ਇੱਕ ਵਾਰੀ ਨਹੀਂ ਗਈ ਜਦੋਂ ਦੀ ਵਿਆਹੀ ਆਈ ਆ।
ਮੰਮੀ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਨਾ, ਮੈਂ ਉਸ ਘਰ 'ਚ ਦੁਬਾਰਾ ਨਹੀਂ ਜਾਣਾ। ਤੁਹਾਨੂੰ ਨਹੀਂ ਪਤਾ ਉਸ ਘਰ 'ਚ ਮੇਰੇ ਨਾਲ ਕੀ ਕੁਝ ਹੁੰਦਾ ਰਿਹਾ। ਮੈਂ ਇੱਕ ਇੱਕ ਦਿਨ ਉੱਥੇ ਘੁੱਟ-ਘੁੱਟ ਕੇ ਰਹੀ ਹਾਂ। ਕਦੀ ਵੀ ਕੋਈ ਦਿਨ ਇੱਦਾਂ ਦਾ ਨਹੀਂ ਗਿਆ ਜਿੱਦਣ ਮੈਂ ਉਸ ਘਰ 'ਚ ਖੁਸ਼ ਹੋਈ ਹਾਂ। ਮੈਂ ਉਸ ਘਰ 'ਚ ਵਾਪਸ ਨਹੀਂ ਜਾਣਾ ਚਾਹੁੰਦੀ।
ਵੇਖ ਪੁੱਤ, ਤੂੰ ਹੋਇਆ ਇੱਕ ਵਾਰੀ, ਤੂੰ ਤਾਂ ਮੈਨੂੰ ਕਹਿੰਨੀ ਨਹੀਂ ਜਾਣਾ। ਹੁਣ ਤੇਰਾ ਪੱਕਾ ਘਰ ਥੋੜਾ ਵਾ, ਪੱਕਾ ਘਰ ਤੇ ਤੇਰਾ ਹੁਣ ਇਹ ਵਾ। ਤੂੰ ਤੇ ਬਸ ਉੱਥੇ ਫੇਰਾ ਪਾਉਣ ਹੀ ਜਾਣਾ ਵਾ। ਪਤਾ ਕੀ ਆ, ਜਦੋਂ ਦਾ ਤੇਰਾ ਵਿਆਹ ਤੂੰ ਗਈ ਨਹੀਂ, ਆਂਢ ਗੁਆਂਢ ਵੀ ਗੱਲਾਂ ਕਰਦਾ ਵਾ ਕਿ ਇਹਨਾਂ ਦੀ ਨੂੰਹ ਇੱਕ ਵਾਰੀ ਨਹੀਂ ਗਈ ਫੇਰਾ ਪਾਉਣ। ਕੁਛ ਚੀਜ਼ਾਂ ਨਾ ਲੋਕਾਂ ਦਾ ਮੂੰਹ ਬੰਦ ਕਰਨ ਲਈ ਵੀ ਕਰਨੀਆਂ ਪੈਂਦੀਆਂ ਨੇ।
ਮੰਮੀ, ਗੱਲਾਂ ਕਰਨ ਵਾਲੇ ਬੜਾ ਕੁਝ ਕਹਿੰਦੇ ਆ। ਆਪਾਂ ਹਰ ਕਿਸੇ ਦੀ ਥੋੜ੍ਹੀ ਵੇਖਣੀ, ਆਪਾਂ ਆਪਣੇ ਘਰ ਵੱਲ ਵੇਖਣਾ ਹੁੰਦਾ ਵਾ। ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਮੈਂ ਉਸ ਘਰ 'ਚ ਕਿਉਂ ਨਹੀਂ ਜਾਣਾ ਚਾਹੁੰਦੀ? ਮੈਨੂੰ ਮਾਮੀ ਦਾ ਨਹੀਂ ਹੈਗਾ, ਮੈਨੂੰ ਸਭ ਤੋਂ ਜ਼ਿਆਦਾ ਡਰ ਮੇਰੇ ਮਾਮੇ ਦਾ ਵਾ। ਮੇਰੇ ਮਾਮੇ ਨੇ ਨਾ ਮੈਨੂੰ ਬੜੀਆਂ ਧੀਆਂ ਵਾਂਗੂ ਰੱਖਿਆ। ਮੈਂ ਨਹੀਂ ਚਾਹੁੰਦੀ ਉਹਨਾਂ ਨੂੰ ਇਸ ਘਰ ਬਾਰੇ ਕੁਝ ਵੀ ਇੱਦਾਂ ਦਾ ਪਤਾ ਲੱਗੇ ਜਿੱਥੇ ਮੇਰੇ ਮਾਮੇ ਨੂੰ ਦੁੱਖ ਹੋਵੇ। ਮੈਂ ਸੇਵਕ ਨੂੰ ਇੱਦਾਂ ਨਾਲ ਲੈ ਕੇ ਚੱਲ ਵੀ ਜਾਵਾਂ ਫੇਰਾ ਪਾਉਣ, ਤੁਹਾਨੂੰ ਪਤਾ ਇਸ ਹਾਲਤ 'ਚ ਮੇਰੇ ਮਾਮੇ ਨੇ ਸੇਵਕ ਨੂੰ ਵੇਖ ਲਿਆ ਨਾ, ਉਹਨਾਂ ਨੇ ਤਾਂ ਮੈਨੂੰ ਉਸੇ ਵੇਲੇ ਕਹਿ ਦੇਣਾ ਕਿ ਸਿਮਰਤ ਤੈਨੂੰ ਤਲਾਕ ਦੇ ਦੇ, ਤੈਨੂੰ ਅਸੀਂ ਨਹੀਂ ਉੱਧਰ ਭੇਜਣਾ। ਪਰ ਮੈਂ ਸੇਵਕ ਨਾਲ ਕੋਈ ਵੀ ਰਿਸ਼ਤਾ ਆਪਣਾ ਖਤਮ ਨਹੀਂ ਕਰਨਾ ਚਾਹੁੰਦੀ। ਮੈਂ ਹੁਣ ਇਸ ਘਰ 'ਚ ਆਈ ਨਾ, ਮੇਰੀ ਇਹੋ ਕੋਸ਼ਿਸ਼ ਹੈ ਕਿ ਸੇਵਕ ਜਲਦੀ ਤੋਂ ਜਲਦੀ ਠੀਕ ਹੋ ਜਾਣ ਤੇ ਸੇਵਕ ਨੂੰ ਮੈਂ ਆਪ ਠੀਕ ਹੋ ਕੇ ਜਦੋਂ ਆ ਜਾਣਗੇ ਨਾ, ਫਿਰ ਮੈਂ ਉੱਧਰ ਉਹਨਾਂ ਨੂੰ ਲੈ ਕੇ ਜਾਵਾਂ।
ਚੱਲ ਧੀਏ, ਮੈਨੂੰ ਮਾਣ ਹੈ ਤੇਰੇ ਤੇ, ਬਹੁਤ ਵਧੀਆ ਡਿਸੀਜਨ ਲਿਆ ਤੂੰ। ਬਾਕੀ ਤੂੰ ਜਿੱਦਾਂ ਕਹੇਗੀ ਨਾ, ਮੈਂ ਉਦਾਂ ਹੀ ਤੇਰੇ ਨਾਲ ਆ।
ਠੀਕ ਹੈ ਮੰਮੀ।
ਚੱਲ ਪੁੱਤ, ਛੱਡ ਇਹ ਗੱਲਾਂ ਨੂੰ, ਚੱਲ ਆਪ ਚੱਲੀਏ ਹੁਣ ਬਾਜ਼ਾਰ, ਹਨੇਰਾ ਹੋਣ ਡਿਆ ਵਾ।
ਚਲੋ।